ਉਹ ਲਾਗੋ ਗੋਂਡੀ ਆਇਆ ਤਾਂ ਉਹਨੇ ਕੋਈ ਛਿੜਕਾ ਛੜ ਗਿਆ ਰਾਤ ਤੇ ਕੋਈ ਥੱਪੜ ਵੀ ਮਾਰੇ ਨੇ ਇਹ ਬੇਟਾ ਛੋਟਾ 18 ਸਾਲ ਦਾ ਇਹਨੇ ਕੋ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਕਿ ਇਹਨੂੰ ਦੱਸ ਸੀ ਗਿਆ ਹੈ ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ ਤੇ ਫਿਰ ਇਹਨੇ ਨਹਿਰ ਦੇ ਵਿੱਚ ਘਾ ਮਾਰ ਦੇ ਕੋ ਪੌਣੇ ਤੇ ਰਸੋਈ ਲਾਸ਼ ਅਜਲ ਪਈਆ ਕੀ ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਦੇ ਬਕਰਾਂ ਦਾ ਉਹ ਲਾਗੋ ਗੋਂਡੀ ਆਇਆ ਤਾਂ ਉਹਨੇ ਕੋਈ ਛਿੜਕਾ ਛੜ ਗਿਆ ਰਾਤ ਤੇ ਕੋਈ ਥਪੜ ਉਪੜੀ ਮਾਰੇ ਨੇ ਇਹ ਬੇਟਾ ਛੋਟਾ 18 ਸਾਲ ਦਾ ਇਹਨੇ ਕੋ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਕਿ ਕਿਸ ਨੂੰ ਦੱਸ ਨਹੀਂ ਸਕਿਆ ਹੈ ਇੰਨੀ ਕਿ ਵੀ ਇਤ ਮਹਿਸੂਸ ਕੀਤੀ ਹੈ ਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ 8 10 ਵੀਡੀਓ ਪਾ ਕੇ ਸਭ ਨੂੰ ਤੇ ਫਿਰ ਇਹਨੇ ਨਹਿਰ ਦੇ ਵਿੱਚ ਖਾਲਾ ਮਾਰਦੀ ਕੋ ਪੌਣੇ ਕੇ 10 ਵਜੇ লাশ ਅਜਲ ਪਿਆ ਵੀਰਵਾਰ ਦਾ ਦੁਪਹਾ ਤੇ ਵੀਰਵਾਰ ਦਾ ਇਹ ਦੁਪਹਾ ਜੀ ਵੀਰਵਾਰ ਰਾਤ ਦੀ ਗੱਲ ਰਾਤ ਦੀ ਗੱਲ ਆ ਜੀ ਆ ਜੀ ਨੇ ਚੁਰ ਗਿਆ ਹੀ ਇਹਨੂੰ ਜਲੀਲ ਕੀਤਾ ਹੀ ਇਹਨੂੰ ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ ਸੀ ਉਹ ਮਾਮਲਾ ਦਰਜ ਕਰਵਾਇਆ ਵਾ ਗ੍ਰਿਫਤਾਰੀ ਹੋਈ ਆ ਉਹਦੀ ਤੇ ਨਾ ਗ੍ਰਿਫਤਾਰੀ ਨਹੀਂ ਹੋਈ ਕੋਣ ਹੈ ਬੰਦਾ ਭਗੌੜਾ ਉਹ ਭਗੌੜਾ ਹੋ ਗਿਆ ਹੈ ਜਾਟੀ ਇੱਥੋਂ ਦਾ ਘਰਵਾਲਾ ਉਥੇ ਇੱਕ ਮਜ਼ਦਕਰ ਵੀ ਖੁੱਲੀ ਲੱਗੇ ਉਹਨੇ ਦੁਕਾਨਦਾਰ ਹਾਂਜੀ ਕਿਉਂਕਿ ਇਹਨੇ ਵੀਡੀਓ ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੁਕਾਨਦਾਰ ਨੇ ਮੈਨੂੰ ਬਹੁਤ ਹਾਂ ਹਾਂ ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਦੀ ਤਜੀ ਕੀਤਾ ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ ਉਹ ਪ੍ਰਾਰਥਨਾ ਇਹ ਮੰਗ ਕਰਦੇ ਆਂ ਵੀ ਇਹਦੇ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੱਤਵਾ ਇਹ ਕਿੱਥੋਂ ਮਿਲਣਾ ਈ ਜਗਵਾਚੀ ਤੇ ਸਾਨੂੰ ਮੋਲ ਲੈਵਾਂਗੇ ਤੇ ਇੱਕ ਤੋਂ ਮਿਲ ਲੈ ਮਨ ਮੋਲ ਕੱਲਾ ਮੁੰਡਾ ਸੀ ਕਿੰਨੇ ਪਹਿਣਾ ਦੀ ਇਹ ਤਿੰਨ ਪਹਿੜਾ ਸੀ ਇੱਕ ਪੂਰੀ ਹੋ ਗਈ ਹੈ ਦੋ ਪਹਿਣਾ ਨੇ ਦੋ ਪਹਿਣਾ ਤੇ ਕੱਲਾ ਬੱਚਾ ਕੱਲਾ ਬੱਚਾ ਹੀ ਤੁਹਾਡਾ ਕੀ ਲੱਗਦਾ ਸੀ ਮੇਰਾ ਭਤੀਜਾ ਜੀ ਸਰ ਮੇਰਾ ਨਾਮ ਸਾਬਾ ਜਾਨਿਕ ਜਾਨਿਕ ਅਸੀਂ ਫਲੋਰ ਤੋਂ ਆਏ ਹਾਂ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ ਜੋ ਕਿ ਸਾਡਾ ਜਾਨਿਕ ਮਨਜੋਤ ਵੀਰ ਜੀ ਜੋ ਕਿ ਬਾਬਾ ਆਪਣੇ ਹਾਂਜੀ ਸੇਵਾ ਤੋਂ ਹਾਂਜੀ ਜੀ ਦੀਪ ਸਿੰਘ ਆਹੋ ਜਾਸੀ ਉਹਨਾਂ ਦੀ ਸੁਸਾਇਟੀ ਵਾਲਿਆਂੋਂ ਆਏ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਇਹ ਵੀਰਵਾਰ ਦਾ ਜਾਨੀ ਕਿ ਸੁਸਾਇਡ ਕੀਤਾ ਸੀਗਾ ਮੁੰਡੇ ਨੇ ਵੀਰਵਾਰ ਸਾਡੇ ਕੋਲ ਜਾਨੀ ਕੋ ਆ ਨਹੀਂ ਹੋਇਆ ਜਾਨੀ ਕੋ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਜਨ ਅਸੀਂ ਉਧਰੋਂ ਜਾਨੀ ਕਿ ਫਿਰ ਸ਼ੁੱਕਰਵਾਰ ਆਏ ਸ਼ੁੱਕਰਵਾਰ ਤੋਂ ਬਾਅਦ ਜਾਨੀ ਕਿ ਤਿੰਨ ਦਿਨਾਂ ਬਾਅਦ ਜਾਨੀ ਕਿ ਅਸੀਂ ਮਿਹਨਤ ਬੜੀ ਕੀਤੀ ਤਿੰਨ ਰਾਤ ਇੱਕ ਕੀਤਾ ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ ਕੁਝ ਰਿੰਕੁਲੀ ਟੀਮ ਆਈ ਸੀਗੀ ਅਸੀਂ ਸਾਡੇ ਦੋਈ ਟੀਮਾਂ ਨੇ ਜਾਨੀ ਕਿ ਮਿਹਨਤ ਕਰਕੇ ਜਾਨੀ ਕਿ ਡੈਡ ਬੋਡੀ ਜੋ ਵੀ ਕਰਦੇ ਜਾਨੀ ਕਿ ਹਵਾਲੇ ਕਰਤੀ ਬਾਰਸ ਉਹਨਾਂ ਦੇ ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੋਸਾ ਵੀ ਲੈਂਦੇ ਨਹੀਂ ਸਰ ਇਹ ਫ੍ਰੀ ਸੇਵਾ ਸਰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਸਰਕਾਰ ਵੱਲੋਂ ਸਰ ਕੋਈ ਸਹਾਇਤਾ ਨਹੀਂ ਆਪਾਂ ਨੂੰ ਆ ਰਹੀ ਇਹ ਜੋ ਹਾਂਜੀ ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਹਾਂ ਹਾਂਜੀ ਮਨਜੋਤ ਭਾਜੀ ਉਹ ਗੜ੍ਹਦੀਵਾਲ ਤੋਂ ਉਹ ਸਾਡੀ ਹੈਲਪ ਕਰ ਦਿੰਦੇ ਆ ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ